ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਚਰਚਾ ਮੀਡੀਆ ਤੇ ਛਿੜੀ ਹੋਈ ਹੈ, ਉਹ ਇਹ ਹੈ ਕਿ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਗਿਆ। ਉਹਨਾਂ ਦੇ ਜਨਮ ਦਿਨ ਤੇ ਛੇ ਸੌ ਪਾਉਂਡ ਦਾ ਇੱਕ ਕੇਕ ਤਿਆਰ ਕੀਤਾ ਗਿਆ, ਕੱਟਿਆ ਗਿਆ, ਉਹ ਸੰਗਤ ਵਿੱਚ ਵਰਤਾਇਆ ਗਿਆ। ਮੈਂ ਜਿਹੜੀ ਬੇਨਤੀ ਕਰਨੀ, ਪਹਿਲੀ ਗੱਲ ਤਾਂ ਇਹ ਹੈ ਕਿ ਬਾਬਾ ਦੀਪ ਸਿੰਘ ਦਾ ਜਿਹੜਾ ਇਤਿਹਾਸ ਹੈ ਉਹ ਮਿਥਿਹਾਸ ਹੈ, ਗੱਪਾਂ ਮਾਰੀਆਂ ਗਈਆਂ। ਕਹਿੰਦੇ ਬਿਨਾਂ ਧੜ ਤੋਂ ਲੜੇ ਨੇ ਸੀਸ ਤਲੀ ਤੇ ਰੱਖ ਕੇ। ਇਹ ਗੁਰਮਤਿ ਸਿਧਾਂਤਾਂ ਤੋਂ ਕੋਹਾਂ ਦੂਰ ਹੈ। ਹੁਣ ਜਿਹੜੀ ਗੱਲ ਕਰਨੀ, ਸਭ ਤੋਂ ਜ਼ਿਆਦਾ ਚੀਕਾਂ ਕਿੱਥੇ ਮਾਰੀਆਂ ਜਾਂਦੀਆਂ ਨੇ ਕਿ ਈਸਾਈਆਂ ਦਾ ਪੰਜਾਬ ਹੈ, ਪੰਜਾਬ ਈਸਾਈ ਬਣ ਗਿਆ, ਉਹ ਦੁਆਬੇ ਤੇ ਮਾਝੇ ਵਿੱਚ। ਉਹ ਜਿਹੜਾ ਇਹ ਸਥਾਨ ਹੈ ਬਾਬਾ ਦੀਪ ਸਿੰਘ ਦਾ, ਇਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੈ, ਜਿੱਥੇ ਚੁਪਹਿਰਾ ਵੀ ਲੱਗਦਾ ਹੈ। ਇਹਨਾਂ ਦੀਆਂ ਗੋਲਕਾਂ ਭਰਨੀਆਂ ਚਾਹੀਦੀਆਂ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਗੁਰਬਾਣੀ ਦਾ ਸਿਧਾਂਤ ਕੀ ਹੈ ਤੇ ਪਖੰਡਵਾਦ ਕੀ ਹੈ। ਹੁਣ ਜਿਹੜੇ ਲੋਕ ਇਹ ਕਹਿੰਦੇ ਆ ਕਿ ਪੰਜਾਬ ਈਸਾਈ ਬਣ ਗਿਆ, ਉਹਨਾਂ ਲੋਕਾਂ ਨੂੰ ਇਹ ਸ਼ਰਮ ਹੈ ਮਾੜੀ ਮੋਟੀ? ਜਦੋਂ ਮੈਂ ਬੇਬਾਕ ਗੱਲ ਕਰਦਾ ਹੁੰਦਾ ਉਦੋਂ ਮੈਂ ਇਹ ਕਹਿਣਾ, ਭਾਵੇਂ ਕੋਈ ਈਸਾਈ ਹੈ, ਭਾਵੇਂ ਹਿੰਦੂ ਹੈ, ਮੁਸਲਮ ਹੈ, ਸਿੱਖ ਹੈ, ਉਹਨਾਂ ਸਭਨਾਂ ਨੂੰ ਆਪੋ ਆਪਣੇ ਮਜ਼ਹਬ ਦੇ ਮੁਤਾਬਕ ਰਹਿਣ ਦੀ ਲੋੜ ਹੈ। ਉਹ ਆਪਣੇ ਮਜ਼ਹਬ ਦੀ ਗੱਲ ਕਰਨ, ਉਹਦਾ ਪ੍ਰਚਾਰ ਕਰਨ, ਸਭ ਨੂੰ ਹੱਕ ਹੈ। ਮੈਂ ਕਿਸੇ ਨੂੰ ਰੋਕਿਆ ਨਹੀਂ। ਮੈਂ ਤਾਂ ਕਈ ਵਾਰ ਜਦੋਂ ਈਸਾਈਆਂ ਦੇ ਨਾਲ, ਪਾਸਟਰਾਂ ਦੇ ਨਾਲ ਧੱਕਾ ਹੁੰਦਾ ਹੈ, ਉਹਨਾਂ ਦੇ ਹੱਕ ਵਿੱਚ ਵੀ ਗੁੰਡਾਗਰਦੀ ਦੇ ਖਿਲਾਫ ਆਵਾਜ਼ ਉਠਾਈ ਹੈ। ਪਰ ਜਿਹੜਾ ਹੁਣ ਸਵਾਲ ਹੈ, ਇਹਨੂੰ ਥੋੜ੍ਹਾ ਜਿਹਾ ਸੀਰੀਅਸ ਲਿਓ। ਇੱਕ ਪਾਸੇ ਤੁਸੀਂ ਚੀਕਾਂ ਮਾਰ ਰਹੇ ਹੋ, ਹਾਏ ਪੰਜਾਬ ਈਸਾਈ ਬਣ ਗਿਆ, ਇੱਥੇ ਈਸਾਈਆਂ ਦਾ ਕਬਜ਼ਾ ਹੋ ਜੂ। ਹੁਣ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਛੇ ਸੌ ਪਾਉਂਡ ਦਾ ਕੇਕ ਬਣਦਾ ਹੈ, ਉਹਦੇ ਕਿੰਨੇ ਮਣ ਬਣਦੇ ਨੇ, ਕਿੰਨੇ ਕੁਇੰਟਲ ਬਣਦੇ ਨੇ, ਇਹ ਤੁਸੀਂ ਹਿਸਾਬ ਲਾ ਲਿਓ। ਫਿਰ ਜੇ ਮੈਥੋਂ ਬੋਲਿਆ ਗਿਆ, ਫਿਰ ਤੁਸੀਂ ਕਹਿਣਾ ਗਿਆਨੀ ਜੀ ਨੂੰ ਮੈਥ ਨਹੀਂ ਆਉਂਦਾ। ਇਹ ਤੁਹਾਡੇ ਤੇ ਛੱਡ ਦਿੱਤਾ। ਤੁਸੀਂ ਇਹ ਦੱਸੋ ਵੀ ਜਿਹੜਾ ਕੇਕ ਕੱਟਣਾ ਹੈਗਾ ਉਹ ਸਿੱਖ ਸਿਧਾਂਤਾਂ ਦੇ ਮੁਤਾਬਕ ਸਹੀ ਹੈ ਜਾਂ ਗਲਤ ਹੈ?
ਮੈਂ ਇਕੱਲਾ ਬਾਬਾ ਦੀਪ ਸਿੰਘ ਦੇ ਸਥਾਨ ਤੇ ਕੇਕ ਕੱਟਿਆ ਗਿਆ, ਕੇਕ ਬਣਾਇਆ, ਮੈਂ ਉਹਦੀ ਗੱਲ ਨਹੀਂ ਕਰਨੀ। ਮੈਂ ਸਮੁੱਚੇ ਜਿਹੜੇ ਸਾਡੀ ਕੌਮ ਦੇ ਚੌਧਰੀ ਕੇਕ ਕੱਟਦੇ ਨੇ, ਉਹ ਕੋਈ ਵੀ ਡੇਰੇ ਵਾਲਾ ਹੋਵੇ, ਕੋਈ ਵੀ ਪ੍ਰਚਾਰਕ ਹੋਵੇ, ਜਿੱਥੇ ਮਰਜ਼ੀ ਕੇਕ ਕੱਟਿਆ ਜਾਂਦਾ ਹੋਵੇ, ਮੈਂ ਸਭ ਨੂੰ ਕਹਿ ਰਿਹਾ ਵੀ ਜੇ ਤੁਸੀਂ ਅਰਦਾਸ ਕਰਦੇ ਹੋ ਗੁਰੂ ਸਾਹਿਬ ਦੇ ਸਾਹਮਣੇ ਹੋ ਕੇ, ਉੱਥੇ ਕੇਕ ਦਾ ਕੀ ਸਿਧਾਂਤ ਹੈ, ਇਹ ਸਮਝਾਉਣਾ ਕਰੋ। ਔਰ ਫਿਰ ਤੁਸੀਂ ਜਦੋਂ ਉੱਥੇ ਸ਼ਬਦ ਵਰਤੇ ਗਏ ਕਿ ਪੌਂਡ, ਹੁਣ ਪੌਂਡ ਵਜ਼ਨ ਦੇ ਲਈ ਕੌਣ ਵਰਤਦਾ ਹੈ? ਈਸਾਈ ਵਰਤਦੇ ਨੇ, ਗੋਰੇ ਵਰਤ, ਕੌਣ ਵਰਤਦਾ ਇਹ ਵੀ ਸਾਨੂੰ ਪਤਾ ਹੈ। ਉੱਥੇ ਉਹ ਕਿਲੋ ਵੀ ਕਹਿ ਸਕਦੇ ਸੀ, ਕੁਇੰਟਲ ਵੀ ਕਹਿ ਸਕਦੇ ਸੀ, ਮਣ ਵੀ ਕਹਿ ਸਕਦੇ ਸੀ। ਇਹ ਕੋਈ ਈਰਖਾ ਨਹੀਂ ਹੈਗੀ। ਸਵਾਲ ਤਾਂ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਅੰਦਰ, ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਹ ਕੁਝ ਤੁਸੀਂ ਕਰ ਰਹੇ ਹੋ। ਫਿਰ ਬੜੀ ਸ਼ਰਧਾ ਜੀ, ਸੰਗਤਾਂ ਛਕਣਗੀਆਂ ਜੀ। ਤੁਸੀਂ ਜੰਮਣ ਦੀ, ਮਰਨ ਦੀ ਜਾਂ ਜਨਮ ਦੀ ਤੁਸੀਂ ਗੱਲ ਕਰਦੇ ਹੋ, ਸਾਡੀ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਕੀ ਹੈ, ਆਨੰਦ ਕਾਰਜ ਕੀ ਹੈ, ਜਨਮ ਮਰਨ ਸੰਸਕਾਰ ਕੀ ਨੇ, ਇਹ ਅਰਦਾਸ ਤੇ ਜਾ ਕੇ ਇਹਨਾਂ ਦੀ ਜਿਹੜੀ ਹੈਗੀ ਹੈ ਰਸਮ ਹੁੰਦੀ ਹੈ। ਜਨਮ ਦਿਨ ਮਨਾਉਣਾ ਤਾਂ ਵੀ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ ਹੈ। ਜੇ ਕੋਈ ਮਰਗ ਹੁੰਦੀ ਹੈ ਤਾਂ ਵੀ ਉੱਥੇ ਆਨੰਦ ਕਾਰਜ ਤੇ ਵੀ ਇਹੀ ਹੈ। ਪਹਿਲਾਂ ਇਹ ਤਾਂ ਦੱਸੋ ਵੀ ਤੁਹਾਡਾ ਕੇਕ ਦੇ ਨਾਲ ਮਤਲਬ ਕੀ ਹੈ? ਈਸਾਈ ਤੁਹਾਡਾ ਧਰਮ ਪਰਿਵਰਤਨ ਕਰਾ ਰਹੇ ਨੇ ਜਾਂ ਆਪਣੇ ਆਪ ਤੁਸੀਂ ਈਸਾਈ ਬਣ ਰਹੇ ਹੋ? ਹੁਣ ਜਿਹੜੇ ਕੇਕ ਬਣਾਉਣ ਵਾਲੇ ਨੇ ਉਹ ਈਸਾਈ ਨੇ, ਜਾਂ ਜਿਹੜੇ ਕੇਕ ਬਣਵਾਉਣ ਵਾਲੇ ਨੇ, ਕੇਕ ਕੱਟਣ ਵਾਲੇ ਨੇ, ਉਹ ਈਸਾਈ ਨੇ? ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ, ਸ਼੍ਰੋਮਣੀ ਕਮੇਟੀ ਬੈਠੇ, ਅੱਖਾਂ ਫੁੱਟੀਆਂ ਨੇ। ਹੁਣ ਆ ਬਾਬਾ ਜਸਵੰਤ ਸਿੰਘ ਜਿਹੜਾ ਘਚੁੱਡੂ ਹੈ, ਮੈਂ ਕਹਿੰਦਾ ਹੁਣ ਮੰਜੀ ਸਾਹਿਬ ਤੋਂ ਬੋਲਦਾ ਹੁੰਦਾ, ਜਿਹੜਾ ਕਹਿੰਦਾ ਜਰਾਬਾਂ ਨਹੀਂ ਪਾਉਣੀਆਂ ਤੁਹਾਡਾ ਬੇੜਾ ਗਰਕ ਹੋ ਜੇ ਕਹਿੰਦਾ ਹੁੰਦਾ, ਹੁਣ ਅੱਖਾਂ ਫੁੱਟੀਆਂ ਤੁਹਾਡੀਆਂ। ਮਾੜਾ ਮੋਟਾ ਨਹੀਂ, ਛੇ ਸੌ ਪੌਂਡ ਦਾ ਕਹਿੰਦੇ ਕੇਕ ਬਣਾਇਆ ਸੀ, ਛੇ ਸੌ ਪੌਂਡ ਦਾ, ਕੁਇੰਟਲਾਂ ਦੇ ਵਿੱਚ ਹੈ ਉਹ ਵਜ਼ਨ ਉਹਦਾ। ਤੇ ਹੁਣ ਜੂੰ ਸਰਕਦੀ ਹੈ ਤੁਹਾਡੇ ਕੰਨ ਤੇ। ਉਦਾਂ ਈਸਾਈ ਪਾਸਟਰਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਨਹੀਂ ਦੇਣਾ ਜੀ, ਅਸੀਂ ਉਹਨਾਂ ਦੇ ਪ੍ਰੋਗਰਾਮ ਬੰਦ ਕਰਾਉਣੇ ਆ ਜੀ, ਪਿੰਡਾਂ ਵਿੱਚੋਂ ਬੰਦ ਕਰਾਈ ਜਾਓ। ਤੇ ਜਿਹੜਾ ਤੁਹਾਡਾ ਬਹੁਤ ਵੱਡਾ ਇਤਿਹਾਸਕ ਸਥਾਨ ਜਿਹਨੂੰ ਮੰਨਦੇ ਹੋ ਅੰਮ੍ਰਿਤਸਰ ਦੇ ਵਿੱਚ, ਉੱਥੇ ਤੁਸੀਂ ਕੇਕ ਕੱਟੀ ਜਾਂਦੇ ਹੋ। ਹੁਣ ਦੋਸ਼ ਕਿਹਨੂੰ ਦੇਣਾ ਤੁਸੀਂ? ਇਹ ਤਾਂ ਤੁਹਾਡੇ ਤੇ ਲਾਹਨਤਾਂ ਨੇ ਨਾ, ਇਹ ਤਾਂ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਹੈ ਨਾ।
ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਆ, ਜਿੰਨੇ ਵੀ ਬੰਦੇ ਰੌਲਾ ਪਾਉਂਦੇ ਨੇ, ਕੋਈ ਕਹਿੰਦਾ ਜੀ ਪੰਜਾਬ ਤੇ ਕਬਜ਼ਾ ਹਿੰਦੂਆਂ ਦਾ ਹੋ ਜੂ, ਕੋਈ ਕਹਿੰਦਾ ਜੀ ਪੰਜਾਬ ਤੇ ਕਬਜ਼ਾ ਮੁਸਲਮ ਕਰ ਲੈਣਗੇ, ਸਭ ਤੋਂ ਵੱਧ ਕਹਿੰਦੇ ਕਬਜ਼ਾ ਈਸਾਈਆਂ ਦਾ। ਫਿਰ ਤੁਸੀਂ ਇੱਥੇ ਵੜੇਵੇਂ ਲੈਂਦੇ ਹੋ, ਅੰਬ ਲੈਣੇ ਪੰਜਾਬ ਵਿੱਚ, ਪੰਜਾਬ ਛੱਡ ਕੇ ਜਾਓ। ਜੇ ਤੁਸੀਂ ਹੱਕ ਜਤਾਉਂਦੇ ਹੋ ਕਿ ਪੰਜਾਬ ਸਿੱਖਾਂ ਦਾ, ਸਿੱਖੀ ਦਾ ਬੋਲਬਾਲਾ ਹੈ, ਫਿਰ ਸਿੱਖੀ ਦਾ ਘਾਣ ਕੌਣ ਕਰ ਰਿਹਾ? ਤੁਹਾਡੇ ਗੁਰਦੁਆਰਿਆਂ ਵਿੱਚ ਆ ਕੇ ਈਸਾਈ ਕੇਕ ਕੱਟਦੇ ਆ। ਇਹ ਗੱਲਾਂ ਹਾਜ਼ਮ ਤੇ ਹੋਣਗੀਆਂ ਨਹੀਂ। ਰੌਲਾ ਪਾਉਂਦੇ ਰਹੋ, ਈਸਾਈਆਂ ਦੇ ਪਾਸਟਰਾਂ ਨੂੰ ਕੁੱਟੀ ਜਾਓ, ਉਹਨਾਂ ਦੇ ਪ੍ਰੋਗਰਾਮ ਬੰਦ ਕਰਾਈ ਜਾਓ, ਪਰ ਆਪਣੇ ਗੁਰਦੁਆਰਿਆਂ ਦੇ ਅੰਦਰ ਕੇਕ ਕੱਟੀ ਜਾਓ। ਮੈਂ ਜਿੰਨੇ ਵੀ ਕੇਕ ਕੱਟਣ ਵਾਲੇ ਨੇ ਉਹਨਾਂ ਨੂੰ welcome ਕਰਦਾ। ਤੁਹਾਡਾ ਮਜ਼ਹਬ ਹੈ, ਤੁਹਾਡਾ ਕਲਚਰ ਹੈ। ਜੇ ਕੋਈ ਈਸਾਈ ਭਾਈਚਾਰੇ ਦਾ ਮੈਂਬਰ ਸੁਣਦਾ, ਉਹਨਾਂ ਨੂੰ ਮੁਬਾਰਕਬਾਦ ਹੈ। ਹੁਣ ਜਿਹੜੇ ਸਾਡੇ ਸਿੱਖ ਕੇਕ ਕੱਟਦੇ ਆ ਉਹਨਾਂ ਦੇ ਲਈ ਲਾਹਨਤਾਂ ਨੇ। ਤੁਸੀਂ ਇੱਕ ਗੱਲ ਤੇ ਖੜੋ ਨਾ, ਚਾਹੇ ਤਾਂ ਫਿਰ ਰੌਲਾ ਪਾਉਣਾ ਬੰਦ ਕਰੋ ਵੀ ਈਸਾਈਆਂ ਦਾ ਪੰਜਾਬ ਤੇ ਕਬਜ਼ਾ ਹੋ ਗਿਆ, ਤੇ ਚਾਹੇ ਫਿਰ ਜਿਹੜੇ ਤੁਸੀਂ ਇਹ ਪਖੰਡ ਦੂਜੇ ਦਾ ਸਿਧਾਂਤ ਆਪਣੇ ਸਿਧਾਂਤ ਦੇ ਮੁਤਾਬਕ ਗੁਰਦੁਆਰਾ ਸਾਹਿਬ ਦੇ ਵਿੱਚ ਕੇਕ ਕੱਟ ਰਹੇ ਹੋ, ਫਿਰ ਇਹ ਗਲਤੀ ਮੰਨੋ। ਪਰ ਸਾਨੂੰ ਸ਼ਰਮ ਆਉਣੀ ਨਹੀਂ, ਇਹ ਤਾਂ ਗੁੰਡਾਗਰਦੀ ਕਰਨੀ ਹੈ। ਜੇ ਈਸਾਈ ਕਰਨਗੇ ਆਪਣਾ ਪ੍ਰੋਗਰਾਮ, ਕੇਕ ਕੱਟਣਗੇ, ਤਾਂ ਅਸੀਂ ਜਾ ਕੇ ਬੰਦ ਕਰਾਵਾਂਗੇ, ਪਰ ਅਸੀਂ ਆਪਣੇ ਗੁਰਦੁਆਰੇ ਵਿੱਚ ਉਹ ਕਰਤੂਤਾਂ ਕਰਾਂਗੇ ਤੇ ਫਿਰ ਰੌਲਾ ਪਾਵਾਂਗੇ, ਪੰਜਾਬ ਤੇ ਈਸਾਈਆਂ ਦਾ ਕਬਜ਼ਾ ਹੋ ਗਿਆ ਜੀ, ਪੰਜਾਬ ਤਾਂ ਈਸਾਈ ਬਣ ਗਿਆ ਜੀ। ਪਾਸਟਰਾਂ ਨੂੰ ਕੁੱਟਾਂ ਮਾਰਾਂਗੇ, ਪਾਸਟਰਾਂ ਨੂੰ ਕਹਾਂਗੇ ਸਾਡੇ ਪਿੰਡਾਂ ਵਿੱਚ ਨਾ ਵੜੋ, ਯਾਨੀ ਕਿ ਗੁੰਡਾਗਰਦੀ ਕਰਾਂਗੇ, ਪਰ ਅਸੀਂ ਗੱਲ ਨਹੀਂ ਮੰਨਣੀ। ਜਿਹੜਾ ਵੀ ਸਿੱਖ ਕੇਕ ਕੱਟਦਾ ਹੈ, ਮੈਂ ਕਿਸੇ ਪਾਸਟਰ ਨੂੰ, ਕਿਸੇ ਈਸਾਈ ਨੂੰ ਨਹੀਂ ਕਹਿੰਦਾ, ਉਹਨਾਂ ਲਈ welcome, ਸਤਿਕਾਰ ਹੈ ਉਹਨਾਂ ਦਾ। ਜੇ ਕੋਈ ਈਸਾਈ ਭਰਾ ਮੇਰੇ ਘਰ ਆ ਕੇ ਜਨਮ ਦਿਨ ਆਪਣਾ ਮਨਾਉਣਾ ਚਾਹੁੰਦਾ ਹੈ, ਕ੍ਰਿਸਮਸ ਮਨਾਉਣਾ ਚਾਹੁੰਦਾ ਹੈ, ਉਹ ਮੇਰੇ ਘਰ ਦੇ ਵਿੱਚ ਆ ਕੇ ਕੇਕ ਕੱਟ ਸਕਦਾ, ਮੈਂ ਇੰਨੀ ਕੁ ਉਹਨੂੰ ਖੁੱਲ੍ਹ ਦੇ ਸਕਦਾ, ਉਹਦੀ ਆਪਣੀ ਮਰਜ਼ੀ ਹੈ, ਮੈਂ ਉਹਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਵਾਂਗਾ। ਸੱਚਾਈ ਹੈ। ਜੇ ਕੋਈ ਈਸਾਈ ਮੈਨੂੰ ਇਨਵਾਈਟ ਕਰੇ, ਆਪਣੇ ਘਰ ਸੱਦ ਲੇ ਮਹਿਮਾਨੀ ਤੌਰ ਤੇ, ਮੈਂ ਜਾਵਾਂ, ਉਹ ਕੇਕ ਕੱਟੇ, ਮੈਂ ਉਹਦੇ ਨਾਲ ਖੜ੍ਹ ਕੇ ਤਾੜੀ ਵੀ ਵਜਾਵਾਂ ਤੇ ਉਹਦਾ ਕੇਕ ਮੈਂ ਖਾ ਲਵਾਂ, ਛਕ ਵੀ ਲਵਾਂ, ਇਹ ਵੀ ਮੈਨੂੰ ਖੁਸ਼ੀ ਹੈ। ਮੈਂ ਕਿਸੇ ਨੂੰ ਲੜਾਉਣ ਦੀ, ਫਸਾਦ ਦੀ, ਵਾਦ-ਵਿਵਾਦ ਦੀ ਗੱਲ ਨਹੀਂ ਕਰਦਾ। ਮੈਂ ਤਾਂ ਸਾਡੇ ਜਿਹੜੇ ਘੜੱਮ ਚੌਧਰੀ ਨੇ ਉਹਨਾਂ ਦੀ ਗੱਲ ਕਰਦਾ।
ਜੇ ਕੋਈ ਮੈਨੂੰ ਕਹੇ ਵੀ ਬੂਟਾ ਸਿੰਘ ਤੇਰਾ ਜਨਮ ਦਿਨ ਹੈ, ਪਹਿਲੀ ਗੱਲ ਤਾਂ ਮੇਰਾ ਜਨਮ ਦਸੰਬਰ ਦਾ ਹੈ, ਸ਼ਹੀਦੀ ਦਿਹਾੜੇ ਚੱਲਦੇ ਹੁੰਦੇ ਨੇ, ਮੈਂ ਮਨਾਉਂਦਾ ਨਹੀਂ ਛੇਤੀ ਕਿਤੇ। ਪਰ ਜੇ ਮੈਨੂੰ ਕੋਈ ਕਵੇ ਕਿ ਤੈਨੂੰ ਜਨਮ ਦਿਨ ਤੇ ਕੇਕ ਲਿਆ ਕੇ ਦਿੰਦੇ ਹਾਂ, ਤੂੰ ਕੱਟ, ਮੈਂ ਨਹੀਂ ਕੱਟਦਾ। ਇਹ ਸੱਚਾਈ ਹੈ, ਇਹ ਪ੍ਰਣ ਹੈ ਮੇਰਾ। ਹੋ ਸਕਦਾ ਮੇਰੇ ਕੋਲੋਂ ਇਹ ਗਲਤੀਆਂ ਹੋਈਆਂ ਹੋਣ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਐਡੀ ਵੱਡੀ ਗਲਤੀ ਵੀ ਨਹੀਂ ਅਸੀਂ ਕਰ ਸਕਦੇ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅਸੀਂ ਕੇਕ ਕੱਟੀਏ। ਪਰ ਜਿਹੜੇ ਹੁਣ ਇਹ ਬਾਬਾ ਦੀਪ ਸਿੰਘ ਦੇ ਅਸਥਾਨ ਤੇ ਕਹਿੰਦੇ ਅਸੀਂ ਛੇ ਸੌ ਪਾਉਂਡ ਦਾ ਕੇਕ ਤਿਆਰ ਕੀਤਾ, ਚਾਰ ਦਿਨ ਲੱਗੇ, ਉਹ ਡਰਾਈ ਫਰੂਟ ਗਿਣਾਈ ਜਾਂਦਾ ਹੈ, ਕੀ ਕੁਛ ਪਾਇਆ ਉਹਦੇ ਵਿੱਚ। ਇਹ ਹੁਣ ਲਾਹਨਤ ਹੈ ਉਹਨਾਂ ਪ੍ਰਬੰਧਕਾਂ ਨੂੰ ਜਾਂ ਕੇਕ ਕੱਟਣ ਵਾਲਿਆਂ ਨੂੰ, ਸ਼ਰਮ ਆਉਣੀ ਚਾਹੀਦੀ ਹੈ। ਤੁਸੀਂ ਆਪਣੇ ਆਪਣੇ ਸਿਧਾਂਤ ਨੂੰ ਫੋਲੋ ਜ਼ਰੂਰ ਕਰੋ। ਜਿੰਨੇ ਵੀ ਈਸਾਈ ਭਾਈਚਾਰਕ ਜਾਂ ਭਾਈਚਾਰਾ ਹੈਗਾ ਪੰਜਾਬ ਦੇ ਵਿੱਚ, ਸਭ ਨੂੰ ਖੁੱਲ੍ਹ ਹੈ, ਤੁਸੀਂ ਆਪਣਾ ਪ੍ਰਚਾਰ ਕਰੋ, ਤੁਸੀਂ ਕ੍ਰਿਸਮਸ ਮਨਾਓ, ਤੁਸੀਂ ਕੇਕ ਕੱਟੋ, ਤੁਹਾਨੂੰ ਖੁੱਲ੍ਹ ਹੈ। ਮੈਂ ਗੱਲ ਆਪਣਿਆਂ ਨੂੰ ਕਹਿ ਰਿਹਾ ਜਿਹੜੇ ਸਾਡੀ ਕੌਮ ਦੇ ਚੌਧਰੀ ਬਣ ਕੇ ਇਹ ਕਰਤੂਤਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।